ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਵੱਲੋਂ ਗੁਰਧਾਮਾਂ ਦੇ ਦਰਸ਼ਨ ਕਰਵਾਉਣ ਦੇ ਲਈ 75 ਯਾਤਰੀਆਂ ਦਾ ਜੱਥਾ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਰਵਾਨਾ ਕੀਤਾ ਗਿਆ ਤੇ ਜੱਥੇ ਦਾ ਸਵਾਗਤ ਸਮੂਹ ਲੁਧਿਆਣਾ ਵਾਸੀਆਂ ਦੇ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਸਾਡੀ 17ਵੀਂ ਯਾਤਰਾ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ ਅਸਾਮ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਸੰਗਤਾਂ ਗੁਰੂ ਘਰ ਜਾ ਰਹੀਆਂ ਨੇ, ਜਿਸ ਦੇ ਵਿੱਚ ਅਸੀਂ ਸਮੂਹ ਸਾਧ ਸੰਗਤ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ ਇਹ ਉਪਰਾਲਾ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ। ਅਸੀਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਸਾਡੇ ਤੋਂ ਬਣਾ ਕੇ ਸੇਵਾ ਲੈਂਦੇ ਰਹਿਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜੀ ਯਾਤਰਾ ਧੋਬੜੀ ਸਾਹਿਬ ਜਾ ਰਹੀ ਆ, ਅੱਜ ਇਹ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਏਗੀ। ਧੋਬੜੀ ਸਾਹਿਬ ਇਹ 16 ਤਰੀਕ ਨੂੰ ਪਹੁੰਚੇਗੀ, ਜਿਸ ਦੇ ਵਿੱਚ ਸਾਰਾ ਖਾਣ ਪੀਣ ਦਾ ਇੰਤਜ਼ਾਮ ਜਿਹੜਾ ਹੈ, ਉਹ ਰਾਸ਼ਟਰੀ ਸਿੱਖ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ ਅਤੇ ਜਿਹੜੀਆਂ ਸੰਗਤਾਂ ਸਾਡੇ ਨਾਲ ਜਾਂਦੀਆਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਦੂਸਰੀ ਬੇਨਤੀ ਹੈ, ਜਿਨ੍ਹਾਂ ਨੇ ਸੀਟਾਂ ਕਰਾਉਣੀਆਂ ਹੋਣ, ਉਹ ਸਾਡੇ ਨਾਲ 2 ਮਹੀਨੇ ਪਹਿਲਾਂ ਬੁੱਕ ਕਰਾਇਆ ਕਰਨ ਤਾਂ ਕਿ ਟਾਈਮ ਸਿਰ ਸੀਟਾਂ ਬੁੱਕ ਹੋਣ। ਤੇ ਦੂਜੀ ਬੇਨਤੀ ਹੈ ਕਿ ਅਸੀਂ ਪਟਨਾ ਦੀ ਧਰਤੀ ਤੇ 20 ਤਰੀਕ ਨੂੰ ਪਹੁੰਚਾਂਗੇ, ਜਿਸ ਦੀ ਵਾਪਸੀ ਅਕਾਲ ਤਖਤ ਗੱਡੀ ਰਾਹੀਂ 23 ਤਰੀਕ ਨੂੰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਜੋ ਕਿ ਨਵਾਂ ਸਾਲ ਚੜ੍ਹਿਆ, ਸਾਰੀ ਸੰਗਤ ਰਲ ਮਿਲ ਕੇ ਲੁਧਿਆਣੇ ਤੋਂ 75 ਯਾਤਰੀਆਂ ਦੇ ਜਥੇ ਸਮੇਤ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਦੀ ਯਾਤਰਾ ਲਈ ਜਾ ਰਹੇ ਹਾਂ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੁਨੀਆ ਨੂੰ ਤਾਰਦੇ ਹੋਏ ਨਿਤਾਈ ਧੋਬਣ ਨੂੰ ਵੀ ਤਾਰਿਆ ਤੇ ਉਸ ਦੀ ਨਾਂ ਤੇ ਗੁਰਦੁਆਰਾ ਧੋਬੜੀ ਸਾਹਿਬ ਬਣਿਆ ਹੋਇਆ ਹੈ। ਧੋਬੜੀ ਸਾਹਿਬ ਦੀ ਯਾਤਰਾ ਤੋਂ ਉਪਰੰਤ 19 ਤਰੀਕ ਨੂੰ ਅਸੀਂ ਨਿਊ ਕੂਚ ਬਿਹਾਰ ਤੋਂ ਉਹ ਪਟਨਾ ਸਾਹਿਬ ਦੀ ਧਰਤੀ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਧਰਤੀ ਨੂੰ ਭਾਗ ਲਾਏ, ਉਸ ਧਰਤੀ ਤੇ ਜਾ ਕੇ ਦਰਸ਼ਨ ਕਰਕੇ ਸੰਗਤਾਂ ਗੁਰਦੁਆਰਾ ਸੀਤਲ ਕੁੰਡ, ਗੁਰੂ ਨਾਨਕ ਸੀਤਲ ਕੁੰਡ ਗੁਰਦੁਆਰਾ ਤੇ ਗੁਰਦੁਆਰਾ ਜੋ ਕਿ ਰਾਜਗੀਰ ਦੀ ਧਰਤੀ ਤੇ ਹੈ ਤੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੋਏ ਇਹ ਜੱਥਾ 24 ਤਰੀਕ ਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੇ ਅਕਾਲ ਤਖਤ ਗੱਡੀ ਦੇ ਰਾਹੀਂ ਯਾਤਰਾ ਕਰਕੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਸ਼ਾਮ ਨੂੰ ਪਹੁੰਚੇਗਾ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।